ਆਪਣੇ ਕੋਲ ਜੀ ਬੱਚਿਆਂ ਦੀ ਆਈਟਮ ਹੈ ਜੀ। ਸਾਰਿਆਂ ਨੂੰ ਹੈਪੀ ਦੀਵਾਲੀ, ਸਾਰਿਆਂ ਦਾ ਤਿਉਹਾਰ ਵਧੀਆ ਨਿਕਲੇ ਜੀ। ਬਹੁਤ ਖੁਸ਼ੀ ਨਾਲ ਅਸੀਂ ਖੰਨੇ ਸ਼ਹਿਰ ਦੇ ਵਿੱਚ ਵਿਸ਼ਾਲ ਪੇਂਟ ਦੀ ਦੁਕਾਨ ਕੋਲ ਅਸੀਂ ਬੰਬ ਪਟਾਕੇ ਲਾਏ ਨੇ। ਸਾਰੀਆਂ ਬੱਚਿਆਂ ਵਾਲੀਆਂ ਆਈਟਮਾਂ ਨੇ ਜੀ, ਪ੍ਰਦੂਸ਼ਣ ਘੱਟ ਕਰਦੇ ਨੇ ਜੀ, ਬਹੁਤ ਵਧੀਆ ਜੀ। ਮਾਰਜਨ ਵੀ ਘੱਟ ਹੈ ਜੀ ਸਾਡਾ, ਰੇਟ ਸਹੀ ਹੈ ਜੀ, ਬਹੁਤ ਹੀ ਵਧੀਆ। ਖੰਨੇ ਸ਼ਹਿਰ ਦੇ ਵਿੱਚ ਅਸੀਂ ਬੰਬ ਪਟਾਕੇ ਲਾਏ ਨੇ ਜੀ। ਤੇ ਤੇ ਬਹੁਤ ਛੋਟੀਆਂ ਛੋਟੀਆਂ ਆਈਟਮਾਂ ਨੇ ਜੀ, ਕੋਈ ਜ਼ਿਆਦਾ ਵੱਡੀ ਆਈਟਮ ਆਪਣੇ ਕੋਲ ਹੈ ਨਹੀਂ ਗੇ। ਡੈਕੋਰੇਸ਼ਨ ਦਾ ਸਮਾਨ ਆ ਸਾਡੇ ਕੋਲ ਜੀ, ਆਤਿਸ਼ਬਾਜ਼ੀ ਹੈ ਜੀ, ਠੀਕ ਹੈ ਜੀ, ਚੱਕਰੀ ਹੈ, ਫੁੱਲ ਝੜੀ ਵਗੈਰਾ ਹੈ ਜੀ। ਤੇ ਡੈਕੋਰੇਸ਼ਨ ਦੀ ਆਈਟਮ ਬਹੁਤ ਵਧੀਆ ਵਧੀਆ ਸਾਡੇ ਕੋਲ ਜੀ। ਤੇ ਵਿਸ਼ਾਲ ਪੇਂਟ ਦੀ ਦੁਕਾਨ ਕੋਲ, ਖੰਨਾ ਚੌਂਕ, ਤੇ ਸਾਰਿਆਂ ਨੇ ਆਉਣਾ ਵੀਰ ਜੀ। ਰੇਟ ਬਹੁਤ ਹੀ ਘੱਟ ਆ ਸਾਡਾ ਜੀ। ਸਾਡੇ ਕੋਲ ਜੀ ਫੈਂਸੀ ਆਈਟਮ ਹੈ ਜੀ, ਬਹੁਤ ਹੀ ਵਧੀਆ ਮੋਮਬੱਤੀ ਹੈ, ਰੇਟ ਬਿਲਕੁਲ ਜਾਇਜ਼ ਹੈ ਜੀ ਉਹਦਾ, ਬਹੁਤ ਹੀ ਘੱਟ ਹੋਲਸੇਲ ਦਾ ਰੇਟ ਆ ਸਾਡਾ, ਕੋਈ ਜ਼ਿਆਦਾ ਉਹ ਨਹੀਂ ਗਾ ਜੀ। ਚੱਕਰੀਆਂ ਨੇ ਜੀ ਸਾਡੇ ਕੋਲ, ਬਹੁਤ ਹੀ ਸੋਹਣੀਆਂ ਛੋਟੀਆਂ ਛੋਟੀਆਂ ਚੱਕਰੀਆਂ ਨੇ, ਪੋਪਕੋਰਨ ਆ ਜੀ, ਚਿੜਚਿੜ ਆ ਜੀ ਸਾਡੇ ਕੋਲ, ਠੀਕ ਹੈ ਜੀ। ਤੇ ਆਹ ਹੈ ਜੀ ਫੁੱਲ ਝੜੀ ਵਗੈਰਾ ਜੀ ਸਾਡੇ ਕੋਲ, ਚੱਕਰੀਆਂ ਨੇ ਜੀ, ਸੀਟੀ ਵਾਲੀਆਂ ਚੱਕਰੀਆਂ ਨੇ। ਤੇ ਅਨਾਰ ਆ ਛੋਟਾ ਜਿਹਾ, ਬਹੁਤ ਹੀ ਸਿਤਾਰਿਆਂ ਵਾਲਾ ਅਨਾਰ ਆ ਜਿਹੜਾ, ਤੇ ਉਹ ਬਹੁਤ ਹੀ ਕਿਸੇ ਕਿਸੇ ਕੋਲੇ ਹੋਊਗਾ ਜੀ। ਆਪਾਂ ਅਲੱਗ ਜਿਹੀ ਆਈਟਮ ਲੈ ਕੇ ਆਏ ਆ। ਜੇ ਦੋ ਲੜੀਆਂ ਲੈ ਕੇ ਜਾਓਗੇ ਜੀ, ਇੱਕ ਲੜੀ ਫਰੀ ਆ ਜੀ ਉਹਦੇ ਨਾਲ, ਜੋੜਾ, ਮਤਲਬ ਇਹ ਜੋੜਾ ਜੀ ਜਿਹੜਾ ਉਹ ਫਰੀ ਆ ਜੀ ਇੱਕ ਦੇ ਨਾਲ, ਤੇ ਇੱਕ ਦੇ ਨਾਲ ਇੱਕ ਫਰੀ ਕੀਤੀ ਹੋਈ ਹੈ ਜੀ। ਡੈਕੋਰੇਸ਼ਨ ਦੇ ਨਾਲ ਜਿਹੜੀ ਮਰਜ਼ੀ ਆਈਟਮ ਲੈ ਜਾਓ ਤੇ ਇੱਕ ਦੇ ਨਾਲ ਇੱਕ ਫਰੀ ਆ ਜੀ ਸਾਡੇ। ਹਾਂਜੀ, ਸਾਡੇ ਕੋਲ ਜੀ ਖੰਨੇ ਦੇ ਵਿੱਚ ਵਿਸ਼ਾਲ ਪੇਂਟ ਦੀ ਦੁਕਾਨ ਕੋਲ ਤੇ ਡੈਕੋਰੇਸ਼ਨ ਜਿਹੜੀ ਲਾਈ ਆ ਜੀ ਅਸੀਂ, ਆਹ ਜਿਹੜੀ ਡੈਕੋਰੇਸ਼ਨ ਆ ਜੀ, ਇਹ ਇੱਕ ਦੇ ਨਾਲ ਇੱਕ ਫਰੀ ਆ ਜੀ। ਫੁੱਲ ਝੜੀ ਵਗੈਰਾ ਜੀ ਸਾਡੇ ਕੋਲ, ਚੱਕਰੀਆਂ ਨੇ ਜੀ, ਸੀਟੀ ਵਾਲੀਆਂ ਚੱਕਰੀਆਂ ਨੇ। ਤੇ ਅਨਾਰ ਆ ਛੋਟਾ ਜਿਹਾ, ਬਹੁਤ ਹੀ ਸਿਤਾਰਿਆਂ ਵਾਲਾ ਅਨਾਰ ਆ ਜਿਹੜਾ, ਤੇ ਉਹ ਬਹੁਤ ਹੀ ਕਿਸੇ ਕਿਸੇ ਕੋਲੇ ਹੋਊਗਾ ਜੀ। ਆਪਾਂ ਅਲੱਗ ਜਿਹੀ ਆਈਟਮ ਲੈ ਕੇ ਆਏ ਆ ਤੇ ਬਹੁਤ ਹੀ ਸੋਹਣੀ ਲੈ ਕੇ ਆਏ ਆ।